ਮੇਰਾ ਨਾਮ ਮੋਨੂ ਸ਼ਰਮਾ। ਜੇ ਕਿਹੜੀ ਜਗ੍ਹਾ ਦਾ ਜੀ ਤੁਹਾਡੇ ਕੋਲ ਠੰਡੇ ਮਿੱਠੇ ਤੁਹਾਡੇ ਮੁਸਤਾਬਾਦ مین ਰੋਡ ਤੇ ਆਪਾਂ ਸ਼ਮੀਲ ਦਾ ਸਿੰਗਰ ਲਾਇਆ ਵਾ। ਸਰ ਇਸ ਤਰ੍ਹਾਂ ਤੋਂ ਪ੍ਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਖੁਸ਼ੀ ਹੁੰਦੀ ਹੈ? ਬਹੁਤ ਜਿਆਦਾ ਖੁਸ਼ੀ ਹੁੰਦੀ ਹੈ। ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਉਹ ਮੈਸੇਜ ਜਿੰਨੇ ਜਾਣਦੇ ਆ ਗਰੀਬਾਂ ਦੀ ਮਦਦ ਕਰੋ ਤੇ ਠੰਡੇ ਮਿੱਠੇ ਜਲ ਲਾਓ ਗਰਮੀ ਬਹੁਤ ਆ। ਠੰਡੇ ਮਿੱਠੇ ਜਲ ਵੰਡਿਆ ਕਰੋ। ਠੀਕ ਹੈ ਤੁਹਾਡੇ ਵੱਲੋਂ ਕਾਫੀ ਦਾ ਸਮਾਜ ਸੇਵਾ ਦਾ ਕੰਮ ਵੀ ਕਿਤੇ ਲੋੜ ਮਿੰਦੇ ਨਾਲ ਪੱਖੰਡ ਵੀ ਹੈ। ਹਾਂਜੀ ਹਾਂਜੀ। ਹਾਂਜੀ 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 ਕੀਤੇ ਜਾਂਦੇ ਜੀ ਇਹ ਬਟਾਲਾ ਰੋਡ ਬੀਲੀ ਘਰ ਦੇ ਬਾਗ ਨੌਜਵਾਨ ਸੰਸਥਾ ਨੇ ਜਾਗਰਣ ਨਹੀਂ ਹਟੇ ਕੋ ਮੇਲੇ ਕੀਤੇ ਜਾਂਦੇ ਜਸਮਿੰਦਰ ਸਿੰਘ ਪਰ ਅਹੀ ਆ ਜੋ ਵੀ ਪ੍ਰੋਗਰਾਮ ਕਰਦੇ ਕਿ ਇਹ ਇੱਕ ਨਾ ਤੇ ਨਹੀਂ ਕਰਦੇ ਅਹੀ ਸਾਰੀ ਸੰਗਤ ਇਕੱਠੇ ਹੋ ਕੇ ਕਰਦੀ ਤੇ ਥੱਡੇ ਮਿੱਥੇ ਚਲਦੀ ਸੇਵਾ ਦਿੱਤੀ ਜਾ ਰਹੀ ਹੈ ਕਿਹੜੀ ਕੰਮਾਂ ਕੀਤੀ ਜਾ ਰਹੀ ਹੈ ਕਿੰਨੇ ਸਾਲਾਂ ਤੋਂ ਕਰ ਰਹੇ ਹੈ ਆ ਸਾਡਾ ਤੀਜਾ ਸਾਲ ਹੈ ਪਹਿਲੇ ਅਸੀਂ 26 ਜਨਵਰੀ ਦੇ ਨਾਲ ਕਰਦੇ ਰਹੇ ਹਾਂ ਬਾਬਾ ਦੀਪ ਸਿੰਘ ਜਨਮ ਦਿਨ ਦਾ ਉਹ ਨਹੀਂ ਦੋ ਪ੍ਰੋਗਰਾਮ ਆਰੰਭ ਤੇ ਸਾਲ ਚ ਦੋ ਪ੍ਰੋਗਰਾਮ ਕਰਨੀ ਆ ਬਹੁਤ ਜ਼ਿਆਦਾ ਹੱਦ ਨੂੰ ਜ਼ਿਆਦਾ ਦੇਖਾਂਗੇ ਯੂਥ ਤੇ ਨਸ਼ਿਆਂ ਵਾਲ ਜਾ ਰਹੇ ਪਰ ਅੱਜ ਦੇਖੋ ਯੂਥ ਤੇ ਕਾਫੀ ਸੇਵਾ ਵੀ ਕਰ ਰਿਹਾ ਜੀ ਨਸ਼ੇ ਸਰਕਾਰ ਕਰਦੀ ਵੀ ਆ ਯੂਥ ਕਰਨਾ ਨਹੀਂ ਚਾਹਦਾ ਉਹੇ ਮਜਬੂਰ ਕਰਦੇ ਆ ਕੋਲੋਂ ਆਪਣੇ ਕੋਲੋਂ ਫ੍ਰੀ ਖਵਾਉਂਦੇ ਆ ਨਸ਼ਿਆਂ ਦੇ ਲਾ ਕੇ ਤੇ ਬਾਅਦ ਚ ਉਹਨਾਂ ਸਾਦਾ ਝੁਕਦੇ ਆ ਆਪਣੇ ਸਾਰੇ ਅਪਰਾਧ ਹੁੰਦੇ ਗਏ ਆ ਅ ਅਜਾ ਰਜਿਸਟਰ ਨਹੀਂ ਕਰਾਈ ਪਰ ਅਸੀਂ ਜਿਹੜੇ ਇਥੇ ਸ਼ੇਰ ਸਾਊਜਨ ਨੇ ਖੜੇ ਆ ਅਸੀਂ ਆਹੇ ਮੈਂਬਰ ਆਂ ਕਿਤੇ ਉਗਰਾਹੀ ਨਹੀਂ ਕਰਦੇ ਅੱਛਾ ਜੀ ਅਸੀਂ ਜੋ ਤੁਹਾਡੀ ਆਪਣੀ ਸ਼ਰਧਾ ਹੁੰਦੀ ਹੈ ਪਾ ਕੇ ਆਪਣਾ ਪ੍ਰੋਗਰਾਮ ਕਰੀਦਾ ਲੋਕਾਂ ਨੂੰ ਆਹੇ ਮੈਸੇਜ ਦੇਾਂਗੇ ਕਿ ਜਿੰਨੇ ਵੱਤੋਂ ਦੋਹਰਾ ਦਾ ਗਰੀਬਾਂ ਦੀ ਜ਼ਰੂਰਤਮੰਦਾਂ ਦੀ ਸੇਵਾ ਕਰੋ ਜਰੂਰੀ ਨਹੀਂ ਕਿ ਤੁਸੀਂ ਸ਼ਬੀਲ ਹੀ ਲਾਨੀ ਆ ਇਹ ਗਰੀਬ ਬੱਚੇ ਨੂੰ ਪੜਾ ਸਕਦੇ ਜੇ ਕਿਸੇ ਦਾ ਟੈਸਟ ਵਗੈਰਾ ਕਰਾ ਸਕਦੇ ਕਿਸੇ ਨੂੰ ਮੈਡੀਸਨ ਲੈ ਕੇ ਦੇ ਸਕਦੇ ਜੇ ਜੋ ਤੁਹਾਡੀ ਆਪਣੀ ਸ਼ਰਧਾ ਆ ਪਰ ਕਿਸੇ ਦਾ ਗਰੀਬ ਦਾ ਭਲਾ ਜ਼ਰੂਰ ਕਰੋ